ਜੇ Portugal ਦਾ ਪਾਸਪੋਰਟ ਲੈਣਾ ਯਾਰ, ਹੋ ਜਾਓ ਤੁਸੀਂ ਵੀ ਤਿਆਰ, ਕਿਉਂਕਿ Portugal ਦਿੰਦਾ ਪੂਰੇ ਪੰਜ ਸਾਲਾਂ ਦੇ ਵਿੱਚ Red Passport. ਇਹ ਅਸੀਂ ਇੱਕ ਸੀਰੀਜ਼ ਸ਼ੁਰੂ ਕੀਤੀ ਸੀ ਜਿਹਦੇ ਵਿੱਚ ਸਵਾਲ ਤੁਹਾਡੇ, ਜਵਾਬ ਸਾਡੇ। ਇਹਦੇ ਵਿੱਚ ਸਭ ਤੋਂ ਮੇਨ ਕੁਐਸਚਨ ਸੀਗਾ ਕਿ Red Passport Portugal ਕਦੋਂ ਦਿੰਦਾ ਤੇ ਕਿਹੜੇ ਵੀਜ਼ੇ ਤੇ ਦਿੰਦਾ। ਇਹ ਵੀਡੀਓ ਐਂਡ ਤੱਕ ਜਰੂਰ ਦੇਖਿਓ। ਇਹਦੇ ਵਿੱਚ ਸਭ ਤੋਂ ਪਹਿਲਾਂ ਆਰਟੀਕਲ ਉਣੰਜਾ L E A category ਦੇ ਵਿੱਚ ਤੁਹਾਨੂੰ ਕੇਸ ਅਪਲਾਈ ਕਰਨਾ ਪਊਗਾ। ਇੰਡੀਆ ਤੋਂ ਹੀ ਤੁਹਾਨੂੰ ਉੱਥੇ visa, D one visa, ਮਤਲਬ ਰੈਜ਼ੀਡੈਂਸੀ visa ਮਿਲੂਗਾ, ਜਿਹਦੇ ਵਿੱਚ ਤਿੰਨ ਤੋਂ ਚਾਰ ਮਹੀਨੇ ਚ ਤੁਹਾਨੂੰ T R C ਮਿਲੂਗੀ। ਪੂਰੇ ਪੰਜ ਸਾਲਾਂ ਦੇ ਵਿੱਚ ਤੁਹਾਨੂੰ Red Passport ਮਿਲੂਗਾ। ਸੱਠ ਟੈਕਸ ਹੋਣੇ ਜ਼ਰੂਰੀ ਹੈ, ਸੱਠ ਟੈਕਸਸ। ਇਹਨਾਂ ਤੋਂ ਬਾਅਦ ਤੁਹਾਨੂੰ ਉੱਥੇ ਦਾ Red Passport ਅਪਲਾਈ ਕਰ ਸਕਦੇ ਹੋ, ਤੁਹਾਨੂੰ ਪੰਜ ਸਾਲਾਂ 'ਚ ਮਿਲ ਜਾਂਦਾ, ਜਿਹਦੇ ਨਾਲ ਤੁਸੀਂ ਆਪਣਾ ਉੱਥੇ ਵਧੀਆ ਬਿਜ਼ਨਸ, ਵਰਲਡ ਵਾਈਡ ਬਿਜ਼ਨਸ ਆਪਣਾ ਚਲਾ ਸਕਦੇ ਹੋ। ਜੇ ਤੁਸੀਂ ਯੂਕੇ ਜਾ ਕੇ ਆਪਣਾ ਬਿਜ਼ਨਸ visa ਤੇ ਜਾ ਕੇ ਇੱਕ ਸਾਲ ਬਾਅਦ ਬ੍ਰਿਟਿਸ਼ ਪਾਸਪੋਰਟ ਵੀ ਲੈ ਸਕਦੇ ਹੋ। ਇਸ ਪਾਸਪੋਰਟ ਤੋਂ ਬਾਅਦ ਜਿਹੜਾ ਇਹਦੀ ਵੈਲਿਊ ਆ, ਹੈਨਲੇ ਦੇ ਪਾਸਪੋਰਟ ਇੰਡੈਕਸ ਦੇ ਵਿੱਚ ਇਹਦੀ ਚੌਥੇ ਤੋਂ ਪੰਜਵੇਂ ਦੇ ਨੰਬਰ ਤੇ ਆ, ਪਰ ਜਿਹੜਾ ਇੰਡੀਆ ਦਾ ਛਿਆਸੀ ਨੰਬਰ ਤੋਂ ਬਿਆਸੀ ਨੰਬਰ ਤੇ ਚਲੇ ਗਿਆ ਜੀ। ਇਹ ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ Portugal ਦੇ ਪਾਸਪੋਰਟ ਦੀ ਕੀ ਵੈਲਿਊ ਆ। ਜੇ ਤੁਸੀਂ ਇੱਥੇ ਵਿੱਚ ਜਾਣਾ ਚਾਹੁੰਦੇ ਹੋ, Portugal ਦੇ ਵਿੱਚ ਆਪਣੇ ਡੀ ਵਨ ਵੀਜ਼ੇ ਦੇ ਵਿੱਚ ਜਾਣਾ ਚਾਹੁੰਦੇ ਹੋ, ਫੈਮਿਲੀ ਨੂੰ ਸੈਟਲ ਕਰਨਾ ਚਾਹੁੰਦੇ ਹੋ, ਜਾਂ ਵਧੀਆ ਜੌਬ ਲੈਣਾ ਚਾਹੁੰਦੇ ਹੋ, ਜਾਂ ਵਧੀਆ ਕੰਮ ਕਰਨਾ ਚਾਹੁੰਦੇ ਹੋ, ਬਿਜ਼ਨਸ ਕਰਨਾ ਚਾਹੁੰਦੇ ਹੋ, ਜਲਦੀ ਤੋਂ ਜਲਦੀ ਆਪਣਾ ਕੇਸ ਡੀ ਵਨ ਦੇ ਵਿੱਚ ਅਪਲਾਈ ਕਰ ਲਓ Portugal ਦਾ। ਇੰਡੀਆ ਤੋਂ ਹੀ ਰੈਜ਼ੀਡੈਂਸ visa ਅਪਲਾਈ ਕਰ ਲਓ। ਧੰਨਵਾਦ।